ਇਸ ਤੁੰਨ ਨੂੰ ਨਾਮ ਰਾਮ ਨਾਮ ਦੀ ਗੱਟੜੀ ਮੰਦੇ ਨੇ ਪ੍ਰਮਾਤਮਾ ਦੇ ਨਾਮ ਦੀ ਗੱਟੜੀ ਬਸ ਖੋਲਦੇ ਆਈਂ ਉਹ ਪ੍ਰਗਰ ਹੋ ਜਾਂਦਾ ਭਗਤ ਵਿਖਾ ਜੀ ਹੋਏ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮਕਾਲੀ ਉਹ ਵੀ ਕਹਿੰਦੇ ਨੇ ਵਿਖਿਆ ਭੁਖਾ ਕੋ ਨਹੀਂ ਸਭ ਕੀ ਗਾਂਠੜੀ ਇਲਾਲ ਪਰ ਗਾਂਠ ਖੋਲ ਦੇਖੇ ਨਹੀਂ ਯਾਬਦ ਭਏ ਕੰਗਾਲ ਮਨੁੱਖ ਇਸ ਵਾਸਤੇ ਕੰਗਾਲ ਹੈ ਕਿ ਇਹਨੇ ਤਨ ਦੀ ਗੱਠੜੀ ਖੋਲੀ ਨਹੀਂ ਖੋਲਣਾ ਕੀ ਹੈ ਥੋੜਾ ਜਿਹਾ ਅੰਦਰ ਧਿਆਨ ਨੂੰ ਪ੍ਰਵੇਸ਼ ਕਰਾਣਾ ਕਬੀਰ ਕੰਨੇ ਨੇ ਇਹ ਜੋ ਰਤਨ ਪ੍ਰਾਪਤ ਹੋਇਆ ਹੈ ਇਹ ਹੁਣ ਪੰਡ ਹਰਿ ਦੇ ਗੋਨਾ ਖੋਲ ਕਬੀਰ RAM ਰਤਨ ধন ਪਾਏਗੇ ਕਬੀਰਾ ਗਾਂਠ ਨਾ ਖੋਲ ਹਰਿ ਦੇ ਗੋਨਾ ਖੋਲ ਕਿਉਂ ਹਰਿ ਕੋਈ ਗੋਖੋਲ ਨਾਲ ਹਰਿ ਨੂੰ ਪਤਾ ਚਲ ਜਾਏਗਾ ਕਿ ਜਿਹਨੇ ਬਾਹਰ ਦਾ ਜਦ ਕੁਝ ਲੱਭਦਾ ਹੈ ਤੇ ਮਨੁੱਖ ਉਸ ਨੂੰ ਛੁਭਾਂਦਾ ਹੈ ਯਾ ਇੰਜ ਕਹੈ ਲੋ ਬਾਹਰ ਦੀ ਦੌਲਤ ਮਨੁੱਖ ਨੂੰ ਸ਼ੋਮ ਬਣਾਉਂਦੀ ਹੈ ਅੰਦਰ ਦੀ ਦੌਲਤ ਬੰਦੇ ਨੂੰ ਫਰਾਗ ਦਿਲ ਬਣਾਉਂਦੀ ਹੈ ਵੰਡਣ ਨੂੰ ਜ਼ਿਕਰਦਾ ਹੈ ਅੰਦਰ ਦਾ ਧਨ ਗੁਰੂ ਨਾਨਕ ਨੂੰ ਪ੍ਰਾਪਤ ਹੋਇਆ ਉਹ ਨੌ ਅਖੰਡ ਪ੍ਰithvi ਦੇ ਚ ਵੰਡਣ ਨੂੰ ਚੱਲ ਗਏ ਅੰਦਰ ਦੀ ਜਿਹੜੀ ਦੌਲਤ ਹੈ ਇਹ ਵੰਡਦਿਆਂ ਹੀ ਵੱਧਦੀ ਹੈ ਬਾਹਰ ਦੀ ਜਿਹੜੀ ਦੌਲਤ ਹੈ ਇਹ ਸੰਕੋਚ ਕਰਦੇ ਹੀ ਵਧਦੀ ਉਹ ਨਹੀਂ ਵਧਦੀ। ਬਗਲ ਮਦਲਾ ਕਰਕੇ ਦੇਖ। ਇੱਕ ਪਿਓ ਦੇ ਅਗਰ 4 ਬੱਚੇ ਨੇ ਤੇ ਉਹ ਦੌਲਤ ਨੂੰ ਤਕਸੀਮ ਕਰੇ ਤਾਂ ਵੰਡੀ ਜਾਏਗੀ, ਥੋੜ੍ਹ ਨੂੰ। ਪਰ ਅੰਦਰ ਜਿਹੜਾ ਗਿਆਨ ਦਾ ਰਤਨ ਹੈ, ਨਾਮ ਦਾ ਰਤਨ ਹੈ, ਨੌਖੜ ਪ੍ਰਿਥਵੀ ਦੇ ਵਿੱਚ ਵੀ ਬੰਦਾ ਵੰਡੇ, ਤਾਂ ਵੰਡ ਤੇ ਆ ਵਧੇਗਾ, ਘਟੇਗਾ ਨਹੀਂ। ਇਹ ਦੋ ਤਰ੍ਹਾਂ ਦੀ ਦੌਲਤ ਹੈ। ਬਾਹਰ ਦੀ ਦੌਲਤ ਵੰਡੀ ਹੈ। ਕੁਝ ਨਾ ਕੁਝ ਤੇਜ ਸੇ ਘਟ ਰਿਹਾ ਅੰਦਰ ਦੀ ਵੰਦੀਏ ਤੇ ਵੰਡਦੇ ਆਂ ਹੀ ਉਹ ਜੋ ਹੈ ਵਧਦੀ ਖਾਓ ਖਰਚੋ ਰਲ ਮਿਲ ਭਾਈ ਟੋਟ ਨਾ ਆਵੇ ਵਧ ਲੋੜ ਡਾੜੀ ਵਧਦੀਏ ਜਦ ਵੀ ਇਸ ਤਰ੍ਹਾਂ ਦਾ ਗਿਆਨ ਔਰ ਇਸ ਤਰ੍ਹਾਂ ਦਾ ਨਾਮ ਰਤਨ ਕਿਸੇ ਨੂੰ ਪ੍ਰਾਪਤ ਹੋ ਜਾਂਦਾ ਹੈ ਪਰ ਵੰਡਣ ਨੂੰ ਜੀ ਕਰੇ ਦੂਸਰੇ ਨੂੰ ਵੀ ਪਤਾ ਚਲੇ ਕਈ ਦਾ ਬਈ ਬੰਡਣ ਵਾਲੇ ਖੇਜ ਵੀ ਜਾਂਦੇ ਨੇ ਬਈ ਅਸੀਂ ਦੱਸਦੇ ਵੀ ਪਿਆ ਕਹਿੰਦੇ ਵੀ ਮੈਂ ਅਗਲੇ ਨਹੀਂ ਲੈਂਦੇ ਕਹਿੰਦੇ ਨੇ ਰਜ ਕੇ ਬੰਡੇ ਆ ਮਹਾਪੁਰਸ਼ਾਂ ਨੇ ਜਗਤ ਵਿੱਚ ਕਿਸੇ ਵਿਰਲੇ ਭਾਗਾ ਵਾਲੇ ਨੇ ਲਿਆ ਕਿਸ ਨੇ ਲਿਆ ਹੀ ਨਹੀਂ ਭਾਵੇਂ ਬੰਦੇ ਹੈ ਉਹਨਾਂ ਦੀ ਕੋਸ਼ਿਸ਼ ਸੀ ਤਾਂ ਕਬੀਰ ਕਹਿੰਦੇ ਗੱਠੜੀ ਨਾ ਖੋਲ ਜੋ ਤੈਨੂੰ ਪ੍ਰਾਪਤ ਹੋਇਆ ਹੈ ਇਹ ਨਾਲ ਕੋਲ ਕਿਉਂ ਨਹੀਂ ਪਟਣ ਪਟਣ ਕੰਜਨ ਬਾਜ਼ਾਰ ਨੂੰ ਤਾਂ ਕਬੀਰ ਕੰਜਨ ਕੋਈ ਬਾਜ਼ਾਰ ਹੀ ਨਹੀਂ ਹੈ ਹੁਣ ਹੀਰਾ ਤੇ ਜੋਰੀ ਬਾਜ਼ਾਰ ਦੇ ਵਿੱਚ बिकੇਗਾ ਨਾ ਜਿੱਥੇ ਸਬਜ਼ੀ ਵਿਕਦੀਏ ਕਪੜਾ ਵਿਕਦਾ ਹੋਵੇ ਹੁਣ ਉੱਥੇ ਹੀਰੇ ਥੋੜੀ ਵਿਕਦੇ ਨੇ ਸਬਜ਼ੀ ਮੰਡੀ ਦੇ ਵਿੱਚ ਕਪੜਾ ਮਾਰਕੀਟ ਦੇ ਲੋਹਾ ਮਾਰਕੀਟ ਵਿੱਚ ਜਿੱਥੇ ਲੋਹਾ ਵਿਗਦਾ ਹੈ ਕਪੜਾ ਵਿਗਦਾ ਹੈ ਸਬਜ਼ੀ ਵਿਗਦੀਆਂ ਉੱਥੇ ਹੀਰੇ ਥੋੜੀ ਵਿਗਦੇ ਨੇ ਹਿੰਦੁਸਤਾਨ ਵਿੱਚ ਦੋ ਸ਼ਹਿਰ ਨੇ ਆਗਰਾ ਤੇ ਜੈਪੁਰ ਇਨ੍ਹਾਂ ਦੋ ਸ਼ਹਿਰਾਂ ਦੇ ਵਿੱਚ ਦੋ ਬਾਜ਼ਾਰ ਨੇ ਉਹਨਾਂ ਨੂੰ ਜੌਹਰੀ ਬਾਜ਼ਾਰ ਕਹਿੰਦੇ ਨੇ ਆਗਰੇ ਦਾ ਜੌਹਰੀ ਬਾਜ਼ਾਰ ਅਕਬਰ ਨੇ ਬਣਾਇਆ ਸੀ ਤੇ ਜੈਪੁਰ ਦਾ ਜੌਹਰੀ ਬਾਜ਼ਾਰ ਰਾਜਾ ਜੈ ਸਿੰਘ ਨੇ ਬਣਾਇਆ ਸੀ ਅਕਬਰ ਨੇ ਉਹ ਜਿਹੜਾ ਜੋਰੀ ਬਾਜ਼ਾਰ ਬਣਾਇਆ ਸੀ ਉੱਥੇ ਤੇ ਹੁਣ ਚਮੜੇ ਦਾ ਹੀ ਕੰਮ ਹੈ ਜੋ ਹੀਰੇ ਜਵਾਰਾਤ ਦਾ ਕੰਮ ਨਹੀਂ ਲੇਕਿਨ ਜੈਪੁਰ ਦਾ ਜਿਹੜਾ ਜੋਰੀ ਬਾਜ਼ਾਰ ਹੈ ਇੱਥੇ ਅਜੇ ਵੀ ਹੀਰੇ ਜਵਾਰਾਤ ਦਾ ਕੰਮ ਹੈ ਦੁਨੀਆ ਭਰ ਦੇ ਵਪਾਰੀ ਉੱਥੇ ਆਉਂਦੇ ਨੇ ਖਰੀਦੋ ਫਰੋਖਤ ਕਰਦੇ ਨੇ ਉਸ ਬਾਜ਼ਾਰ ਦਾ ਨਾਮ ਹੈ ਜੋਰੀ ਬਾਜ਼ਾਰ ਹੀਰਾ ਵੇਚਣਾ ਹੈ ਹੀਰਾ ਖਰੀਦਣਾ ਹੈ ਤਾਂ ਉਸ ਬਾਜ਼ਾਰੀ ਚ ਜਾਣਾ ਪੈਣਾ ਹੈ ਕਬੀਰ ਕੰਨ ਨੇ ਕੋਈ ਬਾਜ਼ਾਰ ਹੀ ਨਹੀਂ ਹੈ ਤੇ ਮੈਂ ਕਿੱਥੇ ਵੇਚਾਂ ਤੇ ਹੀਰਾ ਕਿੱਥੇ ਵੇਚਾਂ ਕਿੱਥੇ ਰੱਖਾਂ ਕੋਈ ਬਾਜ਼ਾਰ ਹੀ ਨਹੀਂ ਹੈ ਨਹੀਂ ਪਟਣ ਭਾ ਇਹ ਜੋ ਨਾਮ ਦਾ ਰਤਨ ਮੈਨੂੰ ਪ੍ਰਾਪਤ ਹੋਇਆ ਕਿਦਰੇ ਸਤਸੰਗੀ ਨਹੀਂ ਹੈ ਧਾਰਮਿਕ ਮੰਦਿਰਾਂ ਦਾ ਹੋ ਜਾਣਾ ਹੋਰ ਗੱਲ ਹੈ ਸਤਸੰਗ ਦਾ ਹੋ ਜਾਣਾ ਹੋ ਅਰਬ ਦੇਸ਼ਾਂ ਵਿੱਚ ਦੇਖੋ ਇੱਕ ਇੱਕ ਗਲੀ ਵਿੱਚ 10 10 ਮਸਜਿਦਾਂ ਹਿੰਦੁਸਤਾਨ ਵਿੱਚ ਦੇਖੋ ਇੱਕ ਇੱਕ ਗਲੀ ਵਿੱਚ 10 10 ਮੰਦਰ ਮੰਦਰ 10 ਮਿਲ ਜਾਣਗੇ ਮਨੁੱਖ 10 ਨਹੀਂ ਮਿਲਣਗੇ ਉਹਨਾਂ ਮੰਦਰਾਂ ਦੇ ਵਿੱਚ ਬੈਠ ਕੇ ਭਜਨ ਕਰਨ ਵਾਲੇ بڑے بڑے ਉੱਚੇ ਗੁਰਦੁਆਰੇ ਕਿਧਰੇ ਮਿਲ ਜਾਂਦੇ ਨੇ ਅੰਮ੍ਰਿਤ ਵੇਲੇ ਦੋ ਸੱਧਰੇ ਵੀ ਨਹੀਂ ਬੈਠਦੇ ਹੁੰਦੇ ਸੱਚ ਸੁਣ ਕਬੀਰ ਕਹਿੰਦੇ ਨੇ ਪਟੜੀ ਨਹੀਂ ਹੈ ਬਾਜ਼ਾਰ ਹੀ ਨਹੀਂ ਹੈ ਮੈਂ ਕਿੱਥੇ ਵੇਚਾਂ ਕਿ ਪੰਡ ਕਿੱਥੇ ਖੋਲਾ ਤੋਂ ਭਗਤ ਜੀ ਕਹਿੰਦੇ ਨੇ ਭਰਮਣ ਕਰਦੇ ਆ ਕਰਦੇ ਆ ਕਦੇ ਕਦਾਂ ਐਸਾ ਆ ਜਾਂਦਾ ਹੈ ਬਾਜ਼ਾਰ ਲੱਭ ਜਾਂਦਾ ਹੈ ਖੁਸ਼ੀ ਹੋ ਜਾਂਦੀ ਹੈ ਬਾਜ਼ਾਰ ਮਿਲਿਆ ਹੈ ਤੋਂ ਕਲੀਰ ਕਹਿੰਦੇ ਉੱਥੇ ਇੱਕ ਹੋਰ ਦੁਕਾਨ ਖੜੀ ਹੋ ਜਾਂਦੀ ਹੈ ਕਿਹ ਹੈ ਉੱਥੇ 파ਰਖੂ ਕੋਈ ਨਹੀਂ ਸਮਝਦਾਰ ਕੋਈ ਨਹੀਂ ਨਹੀਂ ਪਟਣ ਨਹੀਂ 파ਰਖੂ ਦੂਜੀ ਦੁਬਦਾ ਖੜੀ ਹੋ ਗਈ ਸੱਜ ਸੰਗਤੇ ਮਿਲ ਗਏ ਧਾਰਮਿਕ ਮੰਦਰਾਂ ਦੇ ਵਿੱਚ ਇਕੱਠ ਤੇ ਮਿਲ ਗਏ ਪਰ ਕਵੀਰ ਕੰਨਨ ਕੋਈ 파ਰਖੋ ਨਹੀਂ ਜੋਰੀ ਬਾਜ਼ਾਰ ਵਿੱਚ ਵੀ ਗਾਜਰ ਮooli ਖਰੀਦਣ ਵਾਲੇ ਆ ਗਏ ਨੇ ਹੀਰੇ ਜਵਾਰਾਤ ਦੀ ਮੰਡੀਰ ਵਿੱਚ ਵੀ ਲੋਹਾ ਖਰੀਦਣ ਵਾਸਤੇ ਆ ਗਏ ਨੇ ਕਪੜਾ ਖਰੀਦਣ ਵਾਸਤੇ ਆ ਗਏ ਨੇ ਜਦ ਕਿ ਉੱਥੇ ਕਪੜਾ ਨਹੀਂ ਹੈ ਲੋਹਾ ਨਹੀਂ ਉੱਥੇ ਤੇ ਹੀਰੇ ਜਵਾਰਾਤ ਨੇ ਤੋ ਕੈਨੇ ਪਾਰਖੋ ਨਹੀਂ ਹੈ ਸਮਝਦਾਰ ਨਹੀਂ ਨੇ ਭਰਮਣ ਕਰਦਿਆਂ ਕਰਦਿਆਂ ਕਬੀਰ ਕਹਿੰਦੇ ਨੇ ਆਹਨ ਤੇ ਕਿਧਰੇ ਬਾਜ਼ਾਰ ਨਹੀਂ ਮਿਲਦਾ ਤੇ ਜੇ ਬਾਜ਼ਾਰ ਲੱਗ ਪਏ ਤੇ ਪਾਰਖੋ ਨਹੀਂ ਲੱਗਦੇ ਸਮਝਦਾਰ ਨਹੀਂ ਲੱਗਦੇ ਗੱਲ ਨੂੰ ਸਮਝਣ ਵਾਸਤੇ ਅੱਜ ਤੋਂ 600 ਸਾਲ ਪਹਿਲੇ ਕਬੀਰ ਲਈਏ ਤੁਮਦਾ ਖੜੀ ਹੋਈ ਸੀ ਕਿਆੜ ਚਨ ਔਰ ਅੱਜ ਵੀ ਹੈ ਕਿੰਜ ਕਹਿੰਦੇ ਹਰ ਵਕਤ ਹੁੰਦੀ ਹੈ ਕਬੀਰ ਨੂੰ ਵੀ ਮਾਇੂਸੀ ਹੋਈ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਸਰੋਤੇ ਹੀ ਕੋਈ ਨਹੀਂ ਜਿਹੜੀ ਗੱਲ ਮੈਂ ਦੱਸਣਾ ਜਾਂਦਾ ਕੋਈ ਲੈਣ ਵਾਲਾ ਹੀ ਨਹੀਂ ਬਾਜ਼ਾਰ ਤੇ ਲੱਗ ਪੈਂਦੇ ਨੇ ਆਪਣੀ ਆਪਣੀ ਮਨੋ ਕਾਮਨਾ ਲੈ ਕੇ ਆਂਦੇ ਨੇ ਤੋਂ ਕਿਸੇ ਦੀ ਕਾਮਨਾ ਗਾਜਰਾਂ ਦੀ ਕਿਸੇ ਦੀ ਮੂਲੀ ਦੀ ਕਿਸੇ ਦੀ ਕੱਪੜਿਆਂ ਦੀ ਹੀਰਾ ਲੈਣ ਤੇ ਕੋਈ ਆਇਆ ਹੀ ਨਹੀਂ ਉਹ ਇੱਕ ਕਬੀਰ ਤਰਕ ਖੜੀ ਕਰਦੇ ਨੇ ਨਹੀਂ ਪੜਨ ਨਹੀਂ 파ਰਖ ਹੋਏ। 파ਰਖ ਨਹੀਂ ਨੇ ਸਮਝਦਾਰ ਨਹੀਂ ਨੇ। ਪਰ ਇਹ ਵੀ ਮੈਂ ਅਰਜ਼ ਕਰਦੇ ਆਂ। ਕਈ ਵਾਰ ਐਸਾ ਵੀ ਹੁੰਦਾ ਹੈ ਕਿ satsang ਦੇ ਨੇੜੇ ਰਹਿਣ ਵਾਲੇ ਵੀ ਗੁਰਦੁਆਰੇ ਦੇ ਵਿੱਚ ਰਹਿਣ ਵਾਲੇ ਵੀ ਨਾ 파ਰਖ ਹੁੰਦੇ ਨੇ ਨਾ ਖਰੀਦਾਰ ਹੁੰਦੇ ਨੇ। ਕਈ ਵੀ ਮੈਂ ਅਰਜ਼ ਕਰਦੇ ਆਂ। ਕੁਝ ਵਿਚਾਰਕਾਂ ਦਾ ਤੇ ਐਸਾ ਵੀ ਕਹਿਣਾ ਹੈ ਕਿ ਜਿਹੜੇ ਸੰਤ ਜਨ ਨੇ ਮਹਾਪੁਰਸ਼ ਨੇ અવਤਾਰੀ ਪੁਰਸ਼ ਨੇ ਉਹਨਾਂ ਤੋਂ ਤਿੰਨ ਚਾਰ ਤਰ੍ਹਾਂ ਦੇ ਬੰਦੇ ਕੁਝ ਵੀ ਨਹੀਂ ਪ੍ਰਾਪਤ ਕਰਦੇ ਪਹਿਲੇ ਮਾਂ ਬਾਪ ਅਤੰਜ ਕਿਡਾਇਆ ਹੁੰਦਾ ਹੈ ਪਾਲਿਆ ਹੁੰਦਾ ਹੈ ਉਹ ਕਿਸੇ ਕਹਾ ਦਾ ਸੰਤ ਬਣਿਆ ਅਗਰ ਬਣ ਗਿਆ ਤਾਂ ਵੀ ਉਹਨਾਂ ਦੀ ਸ਼ਰਧਾ ਨਹੀਂ ਬਣਦੀ ਬੱਚਾ ਹੈ ਸਜਾ ਪੁੱਤ ਹੈ ਸਜਾ ਬੱਚਾ ਹੈ ਇਸੇ ਕਰਕੇ ਪਿਤਾ ਗਾਨੂ ਨੇ ਦੋ ਥੱਪੜ ਗੁਰਨਾਣਕ ਨੂੰ ਮਾਰ ਦਿੱਤੇ ਸੰਵੀਰ ਉਹ ਕੈ ਉਜਾੜ ਕੇ ਆ ਗਿਆ ਸ਼ਰਦਾ ਨਹੀਂ ਬਣਦੀ ਬੱਚਾ ਹੀ ਸੜਦਾ ਉੱਤਰ ਹੈ ਸੋ ਤਾਂ ਮਾਂ-ਬਾਪ ਪੂਰਨ ਤੌਰ ਤੇ ਲਾਭ ਨਹੀਂ ਉਠਾਉਂਦੇ ਤ੍ਰਿਪਤਾ ਜੀ ਨੇ ਸੁਦਾਈ ਕਹਿ ਦਿੱਤਾ ਸੀ ਇਹ ਬੱਚਾ ਮੇਰਾ ਸੁਦਾਈ ਹੈ ਲੋਕੀ ਠੀਕ ਕਹਿੰਦੇ ਨੇ ਬਾਕੀਆਂ ਅਵਦਾਰੀ ਪੁਰਸ਼ਾਂ ਬਾਰੇ ਵੀ ਮਹਾਪੁਰਸ਼ਾਂ ਬਾਰੇ ਇਹ ਹੀ ਹੈ ਔਰ ਇੱਕ ਤੇ ਮਾਂ-ਬਾਪ ਲਾਭ ਨਹੀਂ ਉਠਾਉਂਦੇ ਦੂਸਰਾ ਜਿਗਰੀ ਦੋਸਤ ਲੰਗੋਟੀ ਆ ਯਾਰ ਉਹ ਵੀ ਲਾਭ ਨੇ ਉਠਾਦਾ ਉਹ ਵੀ ਸਮਝਦਾ ਛੜੀ ਦੋਸਤੀ ਹੈ ਮਿੱਤਰਤਾ ਹੈ ਨੇੜਤਾ ਹੈ ਇੱਕ ਮੇਕਾ ਤੋਂ ਉਹ ਵੀ ਉੱਪਰ ਉੱਪਰ ਰਹਿ ਜਾਂਦਾ ਹੈ ਗਹਿਰਾਈ ਦੇ ਚਾਤ ਨਹੀਂ ਮਾਰਦਾ ਇਹ ਵੀ ਲਾਭ ਨੇ ਉਠਾਉਂਦੇ ਤੀਸਰੇ ਸ਼ਰੀਕ ਵੀ ਲਾਭ ਨੇ ਉਠਾਉਂਦੇ ਪਉ ਸਹਿਕਾਚਾਰੀ ਕਰਕੇ ਈਰਖਾ ਜਪ ਰਹੇ ਨੇ ਚੌਥਾ ਦੁਸ਼ਮਣ ਵੀ ਲਾਭ ਨਹੀਂ ਉਠਾਉਂਦਾ ਇਹ ਚਾਰ ਬੰਦੇ ਮਹਾਪੁਰਸ਼ਾਂ ਤੋਂ ਬੇਨਕੁੜਵਾਜੇ ਹੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਪ੍ਰਾਪਤ ਉਹਨਾਂ ਨੂੰ ਮਾਹਬਾਉ ਜਿਗਰੀ ਦੋਸਤ ਲਘੋਟੇ ਯਾਰ ਮਿੱਤਰ ਸ਼ਰੀਕ ਤੇ ਦੁਸ਼ਮਣ ਕੁਝ ਵੀ ਨਹੀਂ ਪ੍ਰਾਪਤ ਕਰਦੇ ਤਾਂ ਭਾਗਦਰ ਕਵੀ ਇਹ ਕਹਿੰਦੇ ਕਿਧਰੇ ਕਿਧਰੇ ਸੱਦ ਸੰਗ ਤੇ ਲੱਗ ਜਾਂਦਾ ਹੈ ਪਰਖੋ ਨਹੀਂ ਮੈਂ ਸਮਝ ਨਹੀਂ ਆਣਾ ਨਹੀਂ ਪੜਣਾ ਨਹੀਂ ਪਰਖੋ ਕਬੀਰ ਕਹੇ ਕਦੀ ਕਦੀ ਇੱਕ ਖੁਸ਼ਕਿਸਮਤ ਵਿਹਾੜਾ ਆ ਜਾਂਦਾ ਹੈ ਪਰਖੋ ਵੀ ਲੱਗ ਪੈਂਦਾ ਹੈ ਸਤਸੰਗ ਵੀ ਲੱਭ ਪਏ ਪਰਖੋ ਵੀ ਲੱਭ ਪਿਆ ਬਾਜ਼ਾਰ ਵੀ ਮਿਲ ਗਿਆ ਹੈ ਔਰ ਹੀਰੇ ਨੂੰ ਪਰਖਣ ਵਾਲਾ ਵੀ ਹੈ ਉਹਨੂੰ ਗੰਦੇ ਸਮਝ ਵੀ ਲਿਆ ਜਾਣਦਾ ਵੀ ਪਤਾ ਹੈ ਪਰ ਭਗਤ ਜੀ ਕਹਿੰਦੇ ਮੇਰੀ ਮਾਇੂਸੀ ਫਿਰ ਵੀ ਬਣੀ ਰਹਦੀ ਹੈ 파ਰਖੂ ਜ਼ਰੂਰ ਹੈ ਪਰ ਉਹ ਗ੍ਰਾਹਕ ਨਹੀਂ ਹੈ ਲੈਣਾ ਨਹੀਂ ਚਾਹਦਾ ਨਹੀਂ ਪੜਨ ਨਹੀਂ 파ਰਖੋ ਨਹੀਂ ਗਾਹਕ ਉਹ ਖਰੀਦਾਰ ਨਹੀਂ ਹੈ ਉਹ ਲੈਣਾ ਨਹੀਂ ਚਾਹਦਾ ਸਮਝ ਤੇ ਆ ਗਈ ਉਸ ਨੂੰ ਬੰਦ ਜਿਵੇਂ ਜਨ ਬਹੁਤ ਸਾਰੇ ਪੁਰਸ਼ਗਿਆ ਨਹੀਂ ਹੁੰਦੇ ਨੂੰ ਗੱਲ ਦੀ ਸਮਝ ਆ ਜਾਂਦੀ ਉਹਨਾਂ ਨੂੰ ਸ਼ਬਦਾਂ ਦੇ ਅਰਥਾਂ ਦਾ ਪਤਾ ਚੱਲ ਜਾਂਦਾ ਹੈ ਪਰਮਾਤਮਾ ਦੀ ਹਕੀਕਤ ਅਸਲੀਅਤ ਦਾ ਵੀ ਪਤਾ ਚੱਲ ਜਾਂਦਾ ਹੈ ਪਾਰਖੋ ਹੋ ਗਏ ਨੇ ਪਰ ਅਜੇ ਗ੍ਰਾਹਕ ਬਾਅਵ ਭਾਵ ਨਹੀਂ ਪੈਦਾ ਹੋਇਆ ਲੈਣ ਦੀ ਤਮੰਨਾ ਨਹੀਂ ਪੈਦਾ ਹੋਈ ਪ੍ਰਾਪਤ ਕਰਨ ਦੀ ਇੱਛਾ ਨਹੀਂ ਪੈਦਾ ਹੋਈ ਪ੍ਰਥਮ ਤੇ ਬਾਜ਼ਾਰ ਕੋਈ ਨਹੀਂ ਜੇ ਕਿਧਰੇ ਕਿਧਰੇ ਬਾਜ਼ਾਰ ਹੈ ਤਾਂ ਫਿਰ ਪਾਰਖੋ ਕੋਈ ਨਹੀਂ ਤੇ ਜੇ ਕਿਧਰੇ ਕਿਧਰੇ ਪਾਰਖੋ ਹੈ ਤਾਂ ਉਹ ਖਰੀਦਾਰ ਨਹੀਂ ਹੈ ਲੈਣਾ ਨਹੀਂ ਚਾਹਦਾ ਕਬੀਰ ਕਹਿੰਦੇ ਕਦੀ ਐਸਾ ਵੀ ਉਸ ਕਿਸਮਤ ਦੇੜਾ ਆ ਜਾਂਦਾ ਕਿਸੇ ਸ਼ਹਿਰ ਦੇ ਗ੍ਰਾਹਕ ਵੀ ਲੱਗ ਪੈਂਦਾ ਉਹ ਗ੍ਰਾਹਕ ਵੀ ਹੈ ਪਟਣ ਵੀ ਲੱਗ ਪਿਆ ਬਾਜ਼ਾਰ ਵੀ ਲੱਗ ਪਿਆ ਪਾਰਖੋ ਵੀ ਲੱਗ ਪਿਆ ਗ੍ਰਾਹਕ ਵੀ ਮਿਲ ਗਿਆ ਖੁਸ਼ੀ ਹੋ ਜਾਂਦੀ ਹੈ ਪਰ ਕਬੀਰ ਕਹਿੰਦੇ ਫਿਰ ਮੇਰਾ ਦੁੱਖ ਆਪਣੀ ਥਾਂ ਤੇ ਕਿਉ ਗ੍ਰਾਹਕ ਵੀ ਲੱਗ ਪਿਆ ਪਰ ਉਹ ਮੁੱਲ ਨਹੀਂ ਦੇਣਾ ਚਾਹੁੰਦਾ نہیں پٹن نہیں پارکھو نہیں گاہک نہیں مول وہ مل نہیں دینا چاہتا تو ہم مل کی کبیر تو پوچھ لیے مل کی ہے آپ کہنے کنچن سیوں پائیے نہیں تول من دے رام لیا ہے مول من بیٹ کریے تے رام لیا ہے معاوضہ تے من دینا پہے گا مل تے من دینا پہے گا ਮਨ ਤੋਂ ਮੁਰਾਦ ਆਪਣੀ ਸੋਚਣੀ ਅਰਪਣ ਕਰਨੀ ਪਵੇਗੀ ਗੁਰੂ ਦੀ ਸੋਚਣੀ ਲੈਣੀ ਪਵੇਗੀ ਆਪਣੇ ਵਿਚਾਰ ਛੋੜਨੇ ਪੈਣਗੇ ਗੁਰੂ ਦੇ ਵਿਚਾਰ ਲੈਣੇ ਪੈਣਗੇ ਆਪਣੀ ਮਤ ਨੂੰ ਤਿਆਗਣਾ ਪਵੇਗਾ ਗੁਰੂ ਦੀ ਮਤ ਲੈਣੀ ਪਵੇਗੀ ਪਰ ਕਹਿੰਦੇ ਬੰਦਾ ਬਹੁਤ ਕੁਝ ਦੇ ਸਕਦਾ ਹੈ ਆਪਣੀ ਮਤ ਨਹੀਂ ਗੁਰੂ ਨੂੰ ਦੇ ਸਕਦਾ ਦਾਨ ਵੀ ਰੱਖ ਸਕਦਾ ਹੈ ਫੁੱਲ ਵੀ ਰੱਖ ਸਕਦਾ ਹੈ ਬਸਤਰ ਵੀ ਰੱਖ ਸਕਦਾ ਹੈ ਅਨ ਵੀ ਰੱਖ ਸਕਦਾ ਹੈ ਸੋਨਾ ਚਾਂਦੀ ਵੀ ਰੱਖ ਸਕਦਾ ਹੈ ਗੁਰੂ ਅੱਗੇ ਪਰ ਗੁਰੂ ਕਹਿੰਦਾ ਹੈ ਇਸ ਸਭ ਕੁਝ ਦੇ ਨਾਲ ਆਪਣਾ ਮਨ ਵੀ ਰੱਖ ਤੇ ਜੇ ਤੂੰ ਨਹੀਂ ਰੱਖਿਆ ਤੇ ਬਾਕੀ ਸਾਰੀ ਭੇਟਾ ਸਾਰਤਕ ਨਹੀਂ ਹੋਵੇਗੀ ਤੇਰੇ ਲਈ ਲਾਭਕਾਰੀ ਨਹੀਂ ਹੋਵੇਗੀ ਕਿੰਨੇ ధਨ ਨਾਲੋਂ ਬਸਤਰਾ ਨਾਲੋਂ ਸੋਨੇ ਚਾਂਦੀ ਨਾਲੋਂ ਜ਼ਿਆਦਾ ਪਕੜ ਹੈ ਮਨੁੱਖ ਨੂੰ ਆਪਣੇ ਮਨ ਦੀ ਆਪਣੀ ਮੱਤ ਦੀ ਇਹ ਨਹੀਂ ਦੇਣਾ ਚਾਹਦਾ ਕਿਉਂ ਜਦ ਗੁਰੂ ਕਹਿੰਦਾ ਮੇਰੀ ਮਤ ਲੈ ਗੁਰ ਕੀ ਮਤ ਤੋਂ ਲੈ ਕੇ ਆ ਨੇ ਭਗਤ ਬਿਨਾਮ ਬਉ ਡੋਬੇ ਸਹਨੇ ਭਗਤੀ ਗੁਰੂ ਦੀ ਮਤ ਤੋਂ ਬਿਨਾ ਹੁੰਦੀ ਨਹੀਂ ਨਾਮ ਗੁਰੂ ਦੀ ਮਤ ਤੋਂ ਬਿਨਾ ਜਪੇ ਨਹੀਂ ਜਾ ਸਕਦਾ ਪਰ ਮਨੁੱਖ ਆਪਣੀ ਮਤ ਦੇਣਾ ਨਹੀਂ ਚਾਹਦਾ ਗੁਰੂ ਦੀ ਮਤ ਲੈਣਾ ਨਹੀਂ ਚਾਹਦਾ ਕਾਰਨ ਆਪਣੀ ਮਤ ਦੇ ਮੁਤਾਬਕ ਮਨੁੱਖ ਸ਼ਰਾਬ ਪੀ ਸਕਦਾ ਕੋਈ ਰੋਕ ਨਹੀਂ ਕੋਈ ਟੋਕ ਨਹੀਂ ਕੋਈ ਕਾਨੂੰਨੀ ਬੰਦਿਸ਼ ਨਹੀਂ ਪਰ ਜੇ ਹੁਣ ਗੁਰੂ ਦੀ ਮਤ ਲੈ ਜਾਏ ਤੇ ਆਪਣੀ ਮਤ ਛੋੜ ਜਾਏ ਫਿਰ ਨਹੀਂ ਪੀ ਸਕਦਾ ਗੁਰੂ ਦੀ ਮਤ ਪੀਣੀ ਨਹੀਂ ਦੇਗੀ ਉਹ ਮਤ ਮੋਲ ਨਾ ਪੀਜੇ ਜੇ ਕਾ ਪਾਰ ਵਸਾਏ ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ ਆਪਣੀ ਮਤ ਦੇ ਮੁਤਾਬਕ ਮਨੁੱਖ ਕੇਸਾਂ ਦੇ ਚੈਂਚੀ ਫੇਰ ਸਕਦਾ ਹੈ ਉਸ ਤਰ੍ਹਾਂ ਫੇਰ ਸਕਦਾ ਕੋਈ ਰੋਕ ਨਹੀਂ ਕੋਈ ਕਾਨੂੰਨੀ ਬੰਦਿਸ਼ ਨਹੀਂ पर जे गुरुदी मत ले गया फिर गंगा फेर सकदा है कैंची नहीं फेर सकदा उस तरह नहीं फेर सकदा अपनी मत ਦੇ ਮੁਤਾਬਕ ਬੰਦਾ ਝੂਠ ਬੋਲ ਸਕਦਾ ਹੈ ਤਸ਼ੱਦਦ ਕਰ ਸਕਦਾ ਹੈ ਬੇਈਮਾਨੀ ਕਰ ਸਕਦਾ ਹੈ ਅਨਰਥ ਕਰ ਸਕਦਾ ਹੈ ਸਭ ਕੁਝ ਕਰ ਸਕਦਾ ਹੈ ਖੁਦ ਪਰ ਜੇ ਗੁਰੂ ਦੀ ਮਤ ਲੈ ਗਿਆ ਫਿਰ ਇਹ ਨਹੀਂ ਕਰ ਸਕਦਾ ਤਾਂ ਮਨੁੱਖ ਕਹਿ ਦਿੰਦਾ ਹੈ ਐ ਗੁਰੂ ਅਜੇ ਤੂੰ ਆਪਣੀ ਮਤ ਆਪਣੇ ਕੋਲ ਰੱਖ ਮੇਰੀ ਮਤ ਮੇਰੇ ਕੋਲ ਫਿਰ ਬੇਟ ਕਰਾਂਗਾ ਅਜੇ ਨਹੀਂ ਕਈ ਦਫਾ 70 80 ਵਰਿਆਂ ਦਾ ਹੋ ਜਾਂਦਾ ਹੈ ਫਿਰ ਸੋਚਦਾ ਹੈ ਐ ਗੁਰੂ ਹੁਣ ਤੂੰ ਮੇਰੀ ਮਤ ਲੈ ਆਪਣੀ ਮਤ ਦੇ ਪਰ ਹੁਣ ਪੁੱਛਿਆ ਜਾ ਸਕਦਾ ਤੇਰੇ ਕੋਲ ਮਤ ਰਹੀ ਵੀ ਹੈ ਦਸਾਰੀ ਗਵਾ ਕੇ ਆ ਗਿਆ 17 ਅੰਕਾ ਮਤ ਨਹੀਂ ਅਸੀਂਾਂ ਕਾ ਵਿਵਹਾਰ ਨਾ ਪਾਵੇ ਰਹੀ ਕਿੱਥੇ ਤੇਰੇ ਕੋਲ ਸਾਰੀ ਸੋਚਣੀ ਗਵਾ ਕੇ ਆ ਗਿਆ ਸਾਰੀ ਉੱਚੀ ਨੀਚੇ ਤੇ ਸ਼ਕਤੀ ਗਵਾ ਕੇ ਆ ਗਿਆ ਸਾਰੀ ਸੋਚ ਸ਼ਕਤੀ ਗਵਾ ਕੇ ਆ ਗਿਆ ਹਾਂ ਤੂੰ ਭੇਟ ਕੀ ਕਰੇਗਾ ਤੋ ਮੁੱਲ ਹੈ ਆਪਣੀ ਮਤ ਦੇਣੀ ਔਰ ਮਿਲ ਜਾਂਦਾ ਮਿਲ ਜਾਂਦੀ ਹੈ ਗੁਰੂ ਦੀ ਮਤ ਗੁਰੂ ਦੀ ਮਤ ਵਿੱਚ ਨਾਮ ਹੈ ਗੁਰੂ ਦੀ ਮਤ ਵਿੱਚ ਭਗਤੀ ਹੈ ਗੁਰੂ ਦੀ ਮਤ ਵਿੱਚ ਗਿਆਨ ਹੈ ਗੁਰੂ ਦੀ ਮਤ ਦੇ ਸਬਰ ਸੰਤੋਖ ਹੈ ਗੁਰੂ ਦੀ ਮਤ ਵਿੱਚ ਪਰਮਾਤਮਾ ਦੇ ਗੁਣ ਨੇ ਮਨੁੱਖ ਦੀ ਆਪਣੀ ਮਤ ਵਿੱਚ ਸਿਵਾਏ ਔਗਣਾ ਤੋਂ ਹੋਰ ਕੁਝ ਵੀ ਨਹੀਂ ਹੈ ਮਨੁੱਖ ਦੇ ਆਪਣੇ ਮਨ ਦੇ ਸਿਵਾਏ ਅਗਿਆਨਤਾ ਦੇ ਅੰਧਕਾਰ ਤੋਂ ਹੋਰ ਕੁਝ ਵੀ ਨਹੀਂ ਹੈ ਕਿ ਗੁਰੂ ਦੀ ਮਤ ਦੇ ਚਾਨਣਾ ਚਾਨਣਾ ਹੈ ਗਜ਼ਬ ਦੀ ਗੱਲ ਹੈ ਹਨੇਰਾ ਭੇਟ ਕਰਕੇ ਵੀ ਚਾਨਣਾ ਨਹੀਂ ਲੈਣਾ ਚਾਹੁੰਦਾ ਇਹ ਪੱਥਰ ਭੇਟ ਕਰਕੇ ਵੀ ਹੀਰੇ ਨਹੀਂ ਲੈਣਾ ਚਾਹੁੰਦਾ ਐਨਾ ਸਸਤਾ ਸੌਦਾ ਕਬੀਰ ਤੇ ਕਹਿੰਦੇ ਨੇਰਾ ਸਸਤਾ ਨਹੀਂ ਲੋਟੀ ਪਈ ਹੈ ਰਾਮ ਨਾਮ ਕੀ ਲੋਟ ਹੈ ਲੋਟ ਸਕੇ ਤੋ ਲੋ ਦੋ ਦੋ ਹੱਥੇ ਲੁੱਟ ਪਾ کوئی روک نہیں کوئی ٹوک نہیں کدری کسی کا دن لٹی تو پولیس ہے قانون ہے <coughs> سماج ہے ختم ہوتی ہے کسی کی سمپدا لٹی کسی کا دن لٹی پر کبھی کہیں جتنا تو لٹے ہیں رام کا نام لٹ کوئی بندش نہیں کوئی روک نہیں جتنا تو جب سکتا ہے جب ل پی ہوئی ہے ਤੇ ਕਬੀਰ ਕਹਿੰਦੇ ਜਦ ਜ਼ਿੰਦਗੀ ਨਾ ਨਾ ਰਹੀ ਫਿਰ ਬੜਾ ਪਛਤਾਵਾ ਕਰੇਗਾ ਇੰਨਾ ਰਸ ਇਤਨਾ ਆਨੰਦ ਔਰ ਕੋਈ ਰੋਕ ਵੀ ਨਹੀਂ ਸੀ ਤੇ ਮੈਂ ਲੁੱਟਿਆ ਵੀ ਨਹੀਂ ਮੈਂ ਜੱਪਿਆ ਵੀ ਨਹੀਂ ਧਨ ਕਮਾਉਣ ਵਿੱਚ ਕੋਈ ਰੋਕਾਂ ਖੜੀਆਂ ਹੋ ਸਕਦੀਆਂ ਬਾਰੋਂ ਯਕੀਨ ਜਾਨੋ ਨਾਮ ਜਪਣ ਵਿੱਚ ਕੋਈ ਰੋਕ ਨਹੀਂ ਕਿ ਕੋਈ ਰੋਕ ਹੈ ਮਨੁੱਖ ਦਾ ਆਪਣਾ ਆਲਸ ਮਸ ਹੀ ਨਹੀਂ ਰੋਕ ਮਨੁੱਖ ਦਾ ਆਪਣਾ ਆਲਸ ਚਲਦੇਆਂ ਫਿਰਦੇਆਂ ਵੀ ਮਨੁੱਖ ਵਾਹਿਗੁਰੂ ਵਾਹਿਗੁਰੂ ਕਰਕੇ ਆਪਣਾ ਧਿਆਨ ਉਸ ਪਾਸੇ ਜੋੜ ਸਕਦਾ ਹੈ ਪਰਵਾਰ ਦੇ ਵਿੱਚ ਬੈਠਿਆਂ ਵੀ ਮਨੁੱਖ ਸੁਰਤ ਨਿਰੰਕਾਰ ਦੀ ਤਰਫ ਕਰ ਸਕਦਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦ ਨੇ ਗਰਦਸਤ ਮਾ ਹਮੇਸ਼ ਪਹਿਕਾਰ ਮੇ ਰਵਤ ਮਨ ਚੋਂ ਕੁਨਮ ਕੇ ਦਿਲ ਬਸੂਏ ਯਾਰ ਮੇ ਰਵਤ ਕਹਿੰਦਾ ਮੇਰੇ ਹੱਥ ਪੈਰ ਭਾਵੇਂ ਕੰਮਕਾਰ ਵਿੱਚ ਜੁੜੇ ਹੋਣ ਪਰ ਮੇਰਾ ਦਿਲ ਆਪਣੇ ਯਾਰ ਵਿੱਚ ਜੁੜਿਆ कल भी घर दे चरणा ਨਾਲ ਜੁੜਿਆ ਬਾਣੀ'ਚ ਜੁੜਿਆ ਕਮਕਾਰ ਕਰਦੇ ਆਂ ਅਭੀ ਆਪਣੀ ਸੁਰਤ ਨੂੰ ਨਿਰੰਕਾਰ ਦੇ ਜੋ ਹੈ ਰਖਿਆ ਜਾ ਸਕਦਾ ਹੈ ਗਰਦਸਤਿ ਮਾ ਹਮੇਸ਼ ਪ੍ਰਕਾਰ ਮੇ ਰਹੋ ਮਨ ਚੁ ਕੋ ਨਮ ਕੇ ਦਿਲ ਵਸੂਏ ਯਾਰ ਮਹਿਰਬਾਨ ਤੋਂ ਖੈਰ ਮੁਖਤਸਰ ਮੈਂ ਉਸ ਕਹਾਣੀ ਆਪਣੀ ਮਤ ਭੇਟ ਕਰਦੇ ਆਂ ਹੀ ਪਰਮ ਗਿਆਨ ਪਰਮ ਸ਼ਾਂਤੀ ਪਰਮ ਗੁਣ ਔਰ ਪ੍ਰਮਾਤਮਾ ਦਾ ਪ੍ਰਕਾਸ਼ ਨਸੀਬ ਹੋ ਜਾਂਦਾ ਪ੍ਰਾਪਤ ਹੋ ਜਾਂਦਾ ਇਤਨੇ ਬਚਨ ਪ੍ਰਵਾਨ ਕਰਨੇ ਚੁਕੇ ਬਹੁਤ ਸਾਰੇ ਤਵੰਦੇ ਥੋੜੀ ਥੋੜੀ ਹਾਜ਼ਰੀ ਜਿਹੜਾ ਦਾਸ ਨੇ ਭਰ ਨਹੀਂ ਹੈ ਇਸ ਨੰਬਰ ਜਿਹੜਾ ਵੇਦਾ ਥੋੜੇ ਦਿਨ ਹੀ ਦਾਸ ਮੇਰੇ ਹੈ ਵਾਪਸ ਜਾ ਰਹੇ ਹੈ ਇੰਡੀਕਾ ਤੋਂ ਅੱਜ ਸੁਪਰੀਜਸ ਧੰਨ ਨਾਲ ਪ੍ਰਬੰਧਕਾਂ ਨੇ ਬੜਾ ਇਹਨੇ ਮੋਹਣਾ ਉਹ ठाਵਾ ਤੇ ਪਹੁੰਚਣਾ ਇਤਨੀ ਸੇਵਾ ਦਾਸ ਦੀ ਕਬੂਲ ਕਰਨੀ ਸਤਿਗੁਰ ਤੁਹਾਡੇ ਅੰਦਰ ਗ੍ਰਾਹਕ ਭਾਵ ਪੈਦਾ ਕਰੇ ਫਾਨੂ ਪਾਰਖੂ ਬਣਾਵੇ ਤੇ ਫਿਰ ਖਰੀਦਣ ਦੀ ਰੁਚੀ ਪੈਦਾ ਕਰੇ ਤੇ ਜਿਹੜਾ ਮੁੱਲ ਹੈ ਆਪਣਾ ਮਨ ਵੇਟ ਕਰਨਾ ਇਹ ਮੁੱਲ ਦੇਣ ਦੀ ਤੋਫੀਕ ਵੀ ਪੈਦਾ ਕਰੇ ਤਾਂ ਕਿ ਉਸ ਪਰਮ ਅਨੰਤ ਦੀ ਪ੍ਰਾਪਤੀ ਸਾਨੂੰ ਹੋ ਜਾਏ ਰਾਮ ਨਾਮ ਦੇ ਹੀਰੇ ਦੀ ਪ੍ਰਾਪਤੀ ਹੋ ਜਾਏ ਤੇ ਕਬੀਰ ਦਾ ਇਹ ਸ਼ਲੋਕ ਫਿਰ ਜਗਤ ਲਈ ਹੋਵੇ ਸਾਡੇ ਲਈ ਨਾ ਹੋਵੇ ਕਬੀਰ ਰਾਮ ਰਤਨ ਧਨ ਪਾਏ ਕੇ ਕਬੀਰਾ ਗਾਂਠ ਨਾ ਖੋਲ ਨਹੀਂ ਪਟਣ ਨਹੀਂ ਪਾਰਖੋ ਨਹੀਂ ਗਾਹਕ ਨਹੀਂ ਮੌਲ ਅਸੀਂ ਕਬੀਰ ਨੂੰ ਕਹਿ ਸਕੀ ਸੀ ਗਾਹਕ ਨੂੰ ਯਾ ਅਸੀਂ ਮਨ ਵੀ ਦੇਣ ਨੂੰ ਤਿਆਰ ਆ ਅਸੀਂ ਪਰਖੂ ਨਹੀਂ ਆ ਅਸੀਂ ਸਮਝਦੇ ਨਹੀਂ ਆ ਅਸੀਂ ਜਾਣਦੇ ਨਹੀਂ ਆ